ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਾਜਾਖਾਨਾ ਰਹਿ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਚਾਰ ਝੋਟੀਆਂ ਵਿਖਾਉਣੀਆਂ ਤੁਹਾਨੂੰ, ਨਵਾਂ ਹਾਣ, ਸੋਹਣੀਆਂ ਝੋਟੀਆਂ, ਤਿੰਨ ਦੰਦਾਂ 'ਚ ਹੀ ਆ, ਖੀਰੀਆਂ ਕਹਿੰਦਾ ਬਾਈ, ਕਹਿੰਦਾ ਤਿੰਨੇ ਹੀ ਰਾਜੀ ਆ, ਪਲੀਆਂ ਪੂਰੀਆਂ ਜਾਨ ਵਾਲੀਆਂ, ਕੋਈ ਲਿੱਸੀਆਂ ਲਾਵੀਆਂ ਨਹੀਂ, ਚਾਰ ਚਾਰ ਹੀ ਥਣ ਆ ਮੋਟੇ ਆ। ਵੇਖੋ ਥਣ ਕਿੰਨੇ ਕਿੰਨੇ ਚੰਗੇ ਲੈ, ਮੋਟੇ ਮੋਟੇ ਥਣ। ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੇ ਭਾਅ ਹੋਣਗੇ ਜੇ ਕੋਈ ਚੰਗੀਆਂ ਝੋਟੀਆਂ ਲੈਣ ਦਾ ਚਾਹਵਾਨ ਹੋਵੇ ਤੇ। ਤਿੰਨ ਨਗ ਖੜੇ ਆ ਰਣ ਸਿੰਘ ਵਾਲੇ ਪਿੰਡ 'ਚ ਗੱਡੀਆਂ ਵਾਲੇ ਵੀਰ ਕੋਲੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਨਾਂ ਦੱਸ ਦਈਏ।
ਨਾਮ ਬਈ ਸੇਵਕ ਆ ਜੀ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਦੋਸਤੋ, ਮੈਂ ਪਹਿਲਾਂ ਹੀ ਦੱਸ ਦੇਣਾ, ਵੀਰ ਹੱਸਿਆ ਕਾ ਤੂੰ, ਵੀਰ ਕੋਲੇ ਗੱਡੀਆਂ, ਉਦਾਂ ਗੱਡੀਆਂ ਵਾਲਾ ਨਹੀਂਗਾ, ਉਦਾਂ ਗੱਡੀਆਂ ਕਰਕੇ ਉਦਾਂ ਕਹਿਤਾ ਮੈਂ, ਉਹ ਵੀਰ ਦੂਜੂ ਸਮਝ ਗਿਆ ਤੇ ਉਹ ਮੈਂ ਤੁਹਾਨੂੰ ਕਲੀਅਰ ਕਰ ਦਿਆਂ। ਪਹਿਲੇ ਫੋਨ ਨੰਬਰ ਦੱਸ ਦਈਏ,
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ।
ਇੱਕ ਵਾਰੀ ਫੇਰ ਦੱਸ ਦੇ ਫੋਨ ਨੰਬਰ।
ਤੂੰ ਸੌਣਾ ਵਾਲਾ। ਅਠਾਨਵੇਂ ਇੱਕ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ।
ਇਹ ਤੋਂ ਕਰ ਲਾ ਸ਼ੁਰੂ, ਇੱਕ ਨੰਬਰ ਤੋਂ।
ਇਹ ਬਈ ਹੈਗੀ ਆ ਡੇਢ ਪੌਣੇ ਦੋ ਸਾਲ ਦੀ ਝੋਟੀ, ਖੀਰੀ ਖੀਰੀ, ਤੇ ਚਾਰ ਚਾਰ ਹੀ ਥਣ ਹੋਣਗੇ, ਸਾਰਿਆਂ ਦੀ ਗਾਰੰਟੀ ਹੋਊਗੀ।
ਖੀਰੀ ਹੈ, ਠੀਕ ਹੈ,
ਬਾਕੀ ਨਾ ਸਾਰੀਆਂ ਵੀ ਇਹ ਛੋਟੇ ਫਾਰਮ ਚੋਂ ਹੀ ਆਈਆਂ ਹੋਈਆਂ, ਇੱਕੋ ਫਾਰਮ ਚੋਂ ਹੀ ਲਈਆਂ ਹੋਈਆਂ।
ਅੱਛਾ, ਠੀਕ ਹੈ,
ਹਾਂ, ਉਹ ਉਹਨਾਂ ਨੇ ਫਾਰਮ ਜਾਣੀ ਕਿ ਛੱਡਤਾ, ਉਹਨਾਂ ਬਾਹਰ ਉੱਠ ਗਿਆ ਮੁੰਡਾ ਜਿਹੜਾ ਸਾਂਭ ਸੰਭਾਈ ਕਰਦਾ ਸੀਗਾ, ਫਿਰ ਉਹ ਤਿੰਨ ਝੋਟੀਆਂ ਆਪਾਂ ਉਹਨਾਂ ਚੋਂ ਲੈ ਆਂਦੀਆਂ।
ਹੂੰ, ਠੀਕ ਹੈ, ਤਿੰਨੇ ਖੀਰੀਆਂ
ਹਾਂ, ਤਿੰਨੇ ਖੀਰੀਆਂ ਬਾਈ, ਗਾਰੰਟੀ ਹੋਊਗੀ, ਜਿੱਥੋਂ ਵੀ ਬੰਦਾ ਚੱਲ ਕੇ ਆ ਜੇ, ਕਿਤੇ ਮੰਗਾ ਲੇ, ਠੀਕ ਆ, ਸੌ ਦੀ ਸੌ ਪਰਸੈਂਟ ਗਾਰੰਟੀ ਹੋਊ, ਖਰਚਾ ਦੇ ਕੇ ਮੋੜਾਂਗੇ ਜੇ ਮੰਨ ਲਓ।
ਕੱਢ ਬਾਹਰ। ਲਓ ਜੀ, ਬਾਈ ਕਹਿੰਦਾ ਜਿੱਥੋਂ ਮਰਜੀ ਜਿੰਨੀ ਮਰਜੀ ਦੂਰ ਤੋਂ ਬੰਦਾ ਚੱਲ ਕੇ ਆ ਜੇ, ਜਿਹੜਾ ਕੁਛ ਦੱਸਿਆ ਸੌ ਪਰਸੈਂਟ ਗਾਰੰਟੀ ਹੋਊ, ਦੁੱਗਣਾ ਖਰਚਾ ਦੇ ਕੇ ਮੋੜੂੰਗਾ। ਬਾਈ ਕਹਿੰਦਾ ਜੇ ਕੋਈ ਉੱਨੀ ਇੱਕੀ ਨਿਕਲ ਜੇ। ਤਿੰਨੇ ਝੋਟੀਆਂ ਖੀਰੀਆਂ ਤੇ ਤਿੰਨਾਂ ਦੀ ਗਾਰੰਟੀ ਆ। ਇਹਦੀ ਪੌਣੇ ਇੱਕ ਦੋ ਦੋ ਸਾਲ ਇਹਦੀ ਉਮਰ, ਦੁੱਧ ਵਾਲੇ ਦੰਦਾਂ 'ਚ ਖੀਰੀ ਕੱਟੀ। ਦੋਸਤੋ, ਤਿੰਨੇ ਝੋਟੀਆਂ ਬੰਨ ਵਾਲੀਆਂ, ਯਾਨੀ ਕਿ ਪਾਊਡਰ ਪੂਡਰ ਕੋਈ ਇਹਨਾਂ ਨੂੰ ਤੇਲੇ ਹੋਰ ਮਹੀਨੇ ਨੂੰ, ਡੇਢ ਮਹੀਨੇ ਨੂੰ, ਦੋਵਾਂ ਮਹੀਨਿਆਂ ਦੇ ਅੰਦਰ ਅੰਦਰ ਤੱਕ ਸੀਵਨ ਲੈਣ ਵਾਲੀਆਂ।
ਆਈ ਬਈ ਥਾਂ
ਹੂੰ, ਥਣ ਪੂਰਾ ਚੰਗਾ ਮੋਟਾ ਥਣ, ਜਿਵੇਂ ਗੱਭਣ ਝੋਟੀ ਵਿਖਾਉਂਦੀ ਹੁੰਦੀ ਨਾ ਲਿਓਟੀ, ਤੇ ਉਵੇਂ ਵਿਖਾਉਂਦੀ ਆ।
ਮੋਟੇ ਮੋਟੇ ਥਾਂ
ਮੋਟੇ ਮੋਟੇ ਥਣ, ਦੁੱਧ ਵਾਲੇ ਦੰਦਾਂ 'ਚ ਖੀਰੀ ਝੋਟੀ, ਤਿੰਨੇ ਖੀਰੀਆਂ। ਇਹ ਨਹੀਂ ਗਾ ਕਿ ਇੱਕ ਨੰਬਰ ਹੀ ਖੀਰੀ ਆ, ਦੋ ਨੰਬਰ ਵੀ ਖੀਰੀ ਆ, ਤਿੰਨ ਨੰਬਰ ਵੀ ਖੀਰੀ ਆ। ਤਿੰਨੇ ਦੁੱਧ ਵਾਲੇ ਦੰਦਾਂ 'ਚ ਖੀਰੀਆਂ ਕੱਟੀਆਂ। ਮੂੰਹ ਮੱਥੇ ਦੀ ਵੀ ਸੋਹਣੀ ਆ, ਕੁੰਡਾ ਸਿੰਗ ਹੈ, ਜਮਾਂ ਨਾਲ ਹੀ ਲਾ ਜਾਣਾ।
ਬਹੁਤ ਚੰਗੀ ਬਾਈ, ਐ ਨਹੀਂਗਾ ਵੀ ਮਾੜੀਆਂ ਮੱਝਾਂ ਦੀਆਂ ਕੱਟੀਆਂ ਨਹੀਂ, ਅਠਾਰਾਂ ਅਠਾਰਾਂ ਵੀਹ ਵੀਹ ਬਾਈ ਬਾਈ ਕਿੱਲੋ ਵਾਲਿਆਂ ਦੀਆਂ।
ਠੀਕ ਆ।
ਹਾਂ, ਤੁਹਾਨੂੰ ਪਤਾ ਵੀ ਫਾਰਮਾਂ 'ਚ ਕਿਹੜਾ ਮਾੜੀ ਮੱਝ ਹੁੰਦੀ ਆ।
ਹੂੰ, ਬਾਈ ਕਹਿੰਦਾ ਜਿੱਥੋਂ ਲਈਆਂ ਕੋਈ ਮਾੜੀ ਮੱਝ ਨਹੀਂ ਸੀ ਉਹਨਾਂ ਦੇ, ਸਾਰੀਆਂ ਮੱਝਾਂ ਅਠਾਰਾਂ ਵੀਹ ਬਾਈ ਕਿੱਲੋ ਦੇ ਵਿੱਚ ਵਿੱਚ ਦੁੱਧ ਵਾਲੀਆਂ ਮੱਝਾਂ ਸੀਗੀਆਂ।
ਪਹਿਲਾਂ ਹੀ
ਜਿੱਥੋਂ ਬਾਈ ਕਹਿੰਦਾ ਆਪਾਂ ਇਹ ਲਈਆਂ, ਤਿੰਨੇ ਇੱਕੋ ਫਾਰਮ ਚੋਂ ਲਈਆਂ। ਕਿੰਨੇ ਦੀ ਸੇਵਕਾ?
ਇਹ ਬਾਈ ਦੇ ਦਾਂਗੇ ਛੱਤੀ ਹਜ਼ਾਰ ਦੀ।
ਛੱਤੀ ਦੀ।
ਹਾਂਜੀ ਹਾਂ।
ਲਓ ਜੀ, ਛੱਤੀ ਦੀ ਬਾਈ ਕਹਿੰਦਾ ਦੇ ਦਿਆਂਗੇ, ਛੋਟ ਛੱਪਾ ਮਾਨਤਾਨ ਹੋ ਜਾਊਗਾ। ਜਾਨਵਰ ਤਿੰਨੇ ਹੀ ਚੰਗੇ ਆ, ਜੇ ਕੋਈ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਪੂਰੀਆਂ ਚੰਗੀਆਂ ਝੋਟੀਆਂ ਤਿਆਰ ਹੋ ਜਾਣਗੀਆਂ ਜਿੱਦਣ ਤਿਆਰ ਹੋਈਆਂ। ਅੱਜ ਦੁੱਧ ਵਾਲੇ ਦੰਦਾਂ 'ਚ ਖੀਰੀਆਂ। ਦੋ ਨੰਬਰ ਤੇ ਆ ਜਾ, ਇਹਦੀ ਵੀ ਸੇਮ ਹੀ ਉਮਰ ਆ।
ਹਾਂ ਬਾਈ ਸੇਮ ਹੀ ਆ, ਪੌਣੇ ਕੁ ਦੋ ਸਾਲ ਦੀ ਆ, ਪਰ ਝੋਟੀ ਆ ਦੀ ਆ ਸਾਹਣੀ ਆ, ਨਗੀਨਾ ਪੀਸ ਹੀ ਆ।
ਠੀਕ ਹੈ
ਹਾਂ ਸਾਡੇ ਅੰਕਲ ਦੀ ਵਿੱਚ ਵੀਡੀਓ ਬਣਾ ਦੀ ਜ਼ਰੂਰ।
ਦੋਸਤੋ, ਠੀਕ ਹੈ।
ਹਾਂ
ਦੋ ਨੰਬਰ ਵੀ ਪੂਰੀ ਭਾਰੀ ਫੁੱਲ ਜਾਨ ਵਾਲੀ ਨਰੋਈ ਨਿੱਗਰ। ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਕਿਹਾ ਸੀ।
ਹਾਂ ਝੋ ਝੋਟੇ ਦਾ ਭੁਲੇਖਾ ਪੈਂਦਾ ਬਾਈ ਜਿਵੇਂ।
ਹੂੰ, ਐਂ ਲੱਗਦਾ ਜਿਵੇਂ ਕੱਟਾ ਹੁੰਦਾ, ਪਿੱਠ ਪੁੜਾ ਸਾਹ ਵਾਂਗੂ ਚੌੜਾ, ਪਰ ਹੈਗੀ ਕੱਟੀ ਆ।
ਹਾਂ ਠੀਕ ਆ ਜੀ, ਦਿਖਾਓ।
ਫੁੱਲ ਚੰਗੀਆਂ, ਫੁੱਲ ਸੁਨੱਖੀਆਂ, ਪੂਰੀਆਂ ਰਾਜੀਆਂ।
ਇਹਦਾ ਬਾਈ ਇਹ ਸਾਂਭ ਲਗਾਣਾ ਤੇ ਢਾਈ ਢਾਈ ਤਿੰਨ ਤਿੰਨ ਲੱਖ ਦੀਆਂ ਤਿਆਰ ਹੋਣਗੀਆਂ।
ਹੂੰ, ਠੀਕ ਹੈ ਦੋਸਤੋ, ਬਾਈ ਕਹਿੰਦਾ ਜੇ ਕਿਸੇ ਭੈਣ ਭਰਾ ਨੇ ਸਾਂਭਣੀਆਂ, ਜਿੱਦਣ ਝੋਟੀਆਂ ਇਹ ਤਿਆਰ ਹੁੰਦੀਆਂ, ਢਾਈ ਢਾਈ ਲੱਖ ਦੀਆਂ ਝੋਟੀਆਂ, ਤਿੰਨਾਂ ਦੀ ਗਾਰੰਟੀ, ਤਿੰਨਾਂ ਦੇ ਮੋਟੇ ਮੋਟੇ ਚਾਰ ਚਾਰ ਹੀ ਥਣ ਆ। ਇਹਦੀ ਵੀ ਲਿਓਟੀ ਪੂਰੀ ਚੰਗੀ ਆ। ਅਠਾਰਾਂ ਤੋਂ ਵੀਹ ਬਾਈ ਦੇ ਵਿੱਚ ਵਿੱਚ ਦੁੱਧ ਵਾਲੀਆਂ ਮਾਵਾਂ ਦੀਆਂ ਕੱਟੀਆਂ। ਇਹ ਫਾਰਮ ਬਹੁਤ ਚੰਗਾ ਸੀ, ਬਾਈ ਕਹਿੰਦਾ ਸਮਾਲ ਫਾਰਮ ਸੀਗਾ, ਪਰ ਹੁਣ ਤੁਹਾਨੂੰ ਪਤਾ ਹੀ ਆ ਬਾਹਰ ਦਾ ਰੁਝਾਨ ਜ਼ਿਆਦਾ ਹੋਇਆ ਫਿਰਦਾ। ਨਵੀਂ ਪਨੀਰੀ ਤਾਂ ਸਾਰੀ ਬਾਹਰ ਕੈਨੇਡਾ ਅਮਰੀਕਾ ਕੈਨੇਡਾ ਅਮਰੀਕਾ ਹੀ ਕਰਦੀ ਆ।
ਸਾਂਭੀਆਂ ਤਾਂ ਬਾਈ ਸ਼ੌਂਕ ਨਾਲ ਹੀ ਸੀਗੀਆਂ ਤੇ ਪਰ ਤੁਹਾਨੂੰ ਪਤਾ ਵੀ ਹੁਣ ਥੋੜ੍ਹੇ ਕੈਨੇਡੇ ਕੈਨੇਡੇ ਕਰੀ ਜਾਂਦੇ ਆ।
ਹੂੰ, ਕੈਨੇਡੇ ਕੈਨੇਡਾ ਹੀ ਕਰਦੇ ਸਾਰੇ, ਕੈਨੇਡੇ ਕੈਨੇਡੇ। ਪਰ ਮਾੜੀ ਗੱਲ ਆ, ਚਲੋ ਕੈਨੇਡਾ ਮਾੜੀ ਨਹੀਂ, ਪਰ ਆਪਣਾ ਦੇਸ਼ ਕਿਹੜਾ ਮਾੜਾ। ਘਰ ਬਾਰ ਪੈਲੀ ਪੱਠਾ ਇੱਥੇ ਆਪਣੇ ਸਭ ਕੁਛ ਆ, ਇੱਥੇ ਆਪਾਂ ਸਭ ਕੁਛ ਛੱਡ ਕੇ ਦੂਜੇ ਮੁਲਕ 'ਚ ਜਾ ਕੇ ਕਿਸੇ ਦੇ ਦਿਹਾੜੀ ਕਰਦੇ ਆ ਜਾ ਕੇ, ਕੰਮ ਤਾਂ ਗਲਤੀ ਆ। ਚਲੋ ਜੇ ਕੋਈ ਨਹੀਂ ਵੀ ਹਟਦਾ, ਹੁਣ ਕੀ ਕੀਤਾ ਜਾਵੇ। ਸਾਰਾ ਮੁਲਕ ਹੀ ਹੁਣ ਇੱਧਰਲੇ ਪਾਸੇ ਨੂੰ ਹੋਇਆ, ਹਰੇਕ ਹੀ ਕੈਨੇਡਾ ਕੈਨੇਡਾ, ਅਮਰੀਕਾ ਅਮਰੀਕਾ, ਇੰਗਲੈਂਡਾ ਇੰਗਲੈਂਡਾ ਐਂ ਹੀ ਕਰਦੇ ਆ।
ਹੂੰ ਨਾ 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 ਹੁਣ ਤਾਂ ਬਾਈ ਉੱਧਰ ਹੀ ਗਏ, ਸਾਡੇ ਵਰਗੇ ਗਰੀਬ ਬੰਦੇ ਰਹਿ ਜਾਣੇ ਇੱਧਰ ਬਾਈ ਸਾਰੇ।
ਇੱਧਰ ਪੰਜਾਬ ਪੰਜਾਬ ਦੀ ਤਾਂ ਗੱਲ ਹੀ ਨਹੀਂ ਕਰਦਾ ਕੋਈ, ਆਪਣੇ ਵਰਗੇ।
ਹਾਂ
ਹਾਂ, ਬਾਈ ਕਹਿੰਦਾ ਆਪਣੇ ਵਰਗੇ ਗਰੀਬ ਬੰਦੇ ਰਹਿ ਜਾਣੇ ਇੱਥੇ। ਚਲੋ ਕੋਈ ਨਹੀਂ, ਆਪਾਂ ਰਹਿ ਪਾਂਗੇ, ਕੋਈ ਨਹੀਂ ਇੱਥੇ।
ਹਾਂ ਬੇਟਾ,
ਆਪਣਾ ਮੁਲਕ ਆ, ਆਪਣਾ ਦੇਸ਼ ਆ, ਆਪਣਾ ਪਿੰਡ ਆ, ਆਪਣੇ ਭੈਣ ਭਰਾ, ਆਪਾਂ ਤਾਂ ਨਹੀਂ ਜਾਂਦੇ ਛੱਡ ਕੇ ਕਿਤੇ। ਇਹਦਾ ਮੁੱਲ ਦੋ ਨੰਬਰ ਦਾ
ਇਹ ਬਾਈ ਦੇ ਦਾਂਗੇ ਚੁਤਾਲੀ ਹਜ਼ਾਰ ਦੀ।
ਚੁਤਾਲੀ ਦੀ, ਇੱਕ ਨੰਬਰ ਛੱਤੀ ਦੀ, ਦੋ ਨੰਬਰ ਚੁਤਾਲੀ ਦੀ।
ਹਾਂਜੀ ਹਾਂ। ਹਾਂ ਇੱਕ ਨੰਬਰ ਛੱਤੀ ਦੀ। ਹਾਂਜੀ ਹਾਂ।
ਕੱਟੀ ਬਹੁਤ ਚੰਗੀ ਦੋ ਨੰਬਰ,
ਕੱਟੀ ਤਾਂ ਬਾਈ ਨਗੀਨੀ ਆ, ਤੁਹਾਨੂੰ ਪਤਾ ਵੀ ਆਪਣੇ ਕੋਲੇ ਆਹ ਤਾਂ ਰੇਲ ਗੱਡੀ ਦੇ ਡੱਬੇ ਤੋਂ ਵੀ ਵੱਡੀ ਹੋਊ।
ਤਿੰਨ ਨੰਬਰ ਵੀ ਕੱਟੀ ਪੂਰੀ ਚੰਗੀ ਆ। ਇਹਦਾ ਹੋ ਹਾਂ ਹੋ ਸਕਦਾ ਤਾਂ ਜਾਂਦੀ ਟੀਕਾ ਲੈ ਲੇ ਹੀਟ 'ਚ, ਹੋ ਸਕਦਾ ਪਤਾ ਨਹੀਂ ਹੁੰਦਾ ਜਾਨਵਰ ਦਾ, ਪੰਜਾਂ ਦਿਨਾਂ ਨੂੰ ਦਸਾਂ ਦਿਨਾਂ ਨੂੰ ਆ ਜੇ, ਯਾਨੀ ਕਿ ਸੀਮਨ ਲੈਣ ਨੂੰ ਬਿਲਕੁਲ ਤਿਆਰ ਆ।
ਯਾਨੀ ਕਿ ਬਾਈ ਬਾਹਲੀਆਂ
ਆਹ ਦੋ ਦੋ ਮਹੀਨੇ ਅਗਲਾ ਹਜੇ ਸਾਂਭ ਲਏ, ਹਜੇ ਹੋਰ ਗਰੋਥ ਕਰ ਜਾਣਗੀਆਂ। ਆਹ ਦਾ ਟੀਕਾ ਲੈਣ ਨੂੰ ਤਿਆਰ ਆ ਬਿਲਕੁਲ।
ਬਾਹਲੀਆਂ ਐ ਨਹੀਂ ਵੀ ਸਾਂਭ ਸੰਭਾਈ ਆ ਵੀ ਹੱਡ ਜੇ ਨਿਕਲੇ ਪਰ ਵੀ ਬਾਹਲਾ ਟਾਈਮ ਸਾਂਭਣੀਆਂ ਪੈਣਗੀਆਂ।
ਹਾਂ, ਥੋੜਾ ਘਣਾ ਟਾਈਮ ਵਾਲੀਆਂ ਹੀ ਆ।
ਹਾਂ, ਥੋੜਾ ਥੋੜਾ ਹੀ ਟਾਈਮ ਬਸ।
ਆਹ ਤਾਂ ਤਿਆਰ ਹੀ ਹੈ ਟੀਕੇ ਨੂੰ, ਕੱਲ ਨੂੰ ਹੀਟ ਚ ਆ ਜੇ, ਮਹੀਨੇ ਨੂੰ ਆ ਜੇ, ਦਸਾਂ ਦਿਨਾਂ ਨੂੰ ਆ ਜੇ।
ਹਾਂ ਹਾਂ, ਕੱਦ ਘਾਟ ਦਿਖਾ ਬਾਈ ਝੋਟੀ ਦਾ,
ਹਾਂ ਹਾਂ, ਇਹ ਵੀ ਦੁੱਧ ਦੰਦਾਂ ਚ ਖੀਰੀ ਆ।
ਸੁਨੱਖੀ ਬਹੁਤ ਆ। ਖੀਰੀ ਬਾਈ ਕੀ
ਬਾਈ ਕਹਿੰਦਾ ਜਿੱਦਣ ਹੋ ਜਾਂਦੀਆਂ ਢਾਈ ਢਾਈ ਲੱਖ ਦੀਆਂ ਝੋਟੀਆਂ, ਕਿਉਂਕਿ ਹੁਣ ਤੁਹਾਨੂੰ ਵੀ ਪਤਾ ਪਸ਼ੂ ਮਹਿੰਗੇ ਆ, ਮੱਝਾਂ ਝੋਟੀਆਂ ਊਂ ਹੀ ਘਟ ਗਈਆਂ, ਨਵਾਂ ਕੋਈ ਜਾਨਵਰ ਤਿਆਰ ਨਹੀਂ ਕਰਦਾ। ਜਦੋਂ ਨਵਾਂ ਤਿਆਰ ਨਹੀਂ ਹੁੰਦਾ ਤੇ ਫਿਰ ਉਹ ਜਾਨਵਰ ਤਿਆਰ ਹੋਇਆ ਮਹਿੰਗਾ ਹੀ ਮਿਲਣਾ, ਜਦੋਂ ਗਿਣਤੀ ਘਟ ਗਈ ਪਸ਼ੂਆਂ ਦੀ।
ਦਿਖਾਈ ਬਾਈ, ਝੋਟੀ ਦਾ
ਹਾਂ, ਲਓ ਜੀ, ਬੂਥੀ ਬਾਥੀ ਵੇਖੋ ਇਹਦੀ ਕਿੰਨੀ ਸੋਹਣੀ, ਇਹਦਾ ਸੇਬ ਕੰਗੂ ਪੂਰੇ ਸੋਹਣੇ ਮੂੰਹ ਮੱਥੇ ਦੀ ਆ।
ਕੱਦ ਹੀ ਵਿਖਾ ਬਾਈ ਜੀ ਝੋਟੀ ਦਾ ਕਿੱਡਾ ਲੰਮਾ।
ਹਾਂ, ਵੇਲ ਵੂਲ ਬਹੁਤ ਆ, ਹਾਈਟ ਵੀ ਬਹੁਤ ਆ, ਥਾਣੇ ਇਹਦੇ ਵੀ ਦੂਰੋਂ ਹੀ ਦੀ ਤੁਰੀ ਜਾਂਦੀ ਦੇ ਮੋਟੇ ਮੋਟੇ, ਲਾਮ ਲੂਮ ਪੂਰੀ ਆ ਕੱਟੀ ਦੀ, ਜਿੱਦਣ ਤਿਆਰ ਹੋ ਜਾਂਦੀ ਆ ਝੋਟੇ ਜਿੰਨਾ ਕੱਦ ਕਰਨਾ, ਸਾਹਣ ਜਿੱਡੀ ਵਰਨਾ ਇਹਨੇ। ਤੋਰੇ ਤੂਰੇ ਦੀਆਂ ਐਨ ਓਕੇ ਘੋੜੀਆਂ ਵਰਗੀਆਂ, ਇਹ ਕਿਹੜਾ ਕੋਈ ਬੁੱਢੀਆਂ, ਨਵਾਂ ਹਾਣ ਖੀਰੀਆਂ ਕੱਟੀਆਂ ਦੁੱਧ ਵਾਲੇ ਦੰਦਾਂ ਜਾ ਵੇਖੋ ਲੈ, ਦੂਰੋਂ ਹੀ ਦੀ ਨਾ ਮੋਟੇ ਮੋਟੇ ਥਣ।
ਇਹਦਾ ਬੁੱਢੇ ਇਹਦਾ ਬੁੱਢੇ ਬੰਦੇ ਨੂੰ ਖਿੱਚ ਕੇ ਲਈ ਤੁਰ ਗਿਆ।
ਹਾਂ, ਧੂਈ ਫਿਰਨੀਆਂ ਅਮਰੂਦਾਂ ਵਾਲੀ ਰੇਹੜੀ ਵਾਂਗੂ।
ਆ ਮੈਂ ਵੀ ਬੁੱਢਾ, ਮੈਨੂੰ ਵੀ ਹੁਣ ਲੈ ਗਈ
ਹਾਂ, ਆਹ ਤੂੰ ਕਿਹੜਾ ਖੀਰਾ ਦੰਦ ਸਿੱਟਣ ਵਾਲਾ ਤੂੰ ਹੋਇਆ ਫਿਰਦਾ।
ਦੰਦ ਸੁੱਟਣ ਵਾਲਾ ਹੋਇਆ ਪਿਆ ਕੰਮ ਹੀ
ਹਾਂ, ਕਿੰਨੇ ਦੀ ਸੇਵ ਕਾ ਆ ਤਿੰਨ ਨੰਬਰ?
ਬਈ। ਮੁੱਲ ਤਾਂ ਐਂ ਕਰਦਾ ਵੀ ਸੱਤ ਕਰ ਲਗੇ, ਪਰ ਐ ਆਪਣੇ ਤੈਨੂੰ ਪਤਾ ਮੁੱਲ ਜਾਇਜ਼ ਹੀ ਹੁੰਦੇ ਹੈਗੇ।
ਅੱਛਾ, ਹਾਂ,
ਸੰਤਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ,
ਲਓ ਜੀ, ਜਿੱਦਣ ਤਿਆਰ ਹੋ ਗਈ।
ਢਾਈ ਤਿੰਨ ਲੱਖ ਦੀ ਆ।
ਹਾਂ, ਇਹ ਗੱਲ
ਝੋਟੀਆਂ ਦਾ ਬਾਈ ਇੱਕ ਤੋਂ ਇੱਕ ਹੀ ਆ। ਆਪਾਂ ਤਾਂ ਕਹਿੰਦੇ ਆ ਕਰਮ ਵਾਲੀਆਂ ਇੱਕੋ ਥਾਂ ਤੋਂ ਆਂਗਾ ਤੇ ਇੱਕੋ ਥਾਂ ਜਾ ਵੜਨਾ ਤੱਕ ਇਹਨਾਂ ਦਾ ਜੀ ਲੱਗਿਆ ਹੋਇਆ।
ਹਾਂ ਹਾਂ, ਇੱਕ ਕੱਟੀ ਖਰਚਾ ਮੋੜ ਜੂਗੀ ਤੇ ਦੋ ਕੱਟੀਆਂ ਦੇ ਪੈਸੇ ਵੱਟੇ ਜਾਣਗੇ।
ਪਰ ਹਾਂ ਦੋ ਕੱਟ ਹਾਂ ਦੋ ਕੱਟੀਆਂ ਫਰੀ ਰਹਿ ਜਾਣਗੀਆਂ, ਬਾਹਲਾ ਟਾਈਮ ਨਹੀਂ ਨਾਲੇ ਸਾਂਭਣੀਆਂ, ਬਸ ਛੇ ਛੇ ਮਹੀਨੇ ਸਾਂਭ ਕੇ ਬਣ ਜਾਣਾ ਝੋਟੀਆਂ ਨੇ, ਕੋਈ ਬਾਹਲਾ ਲੰਮਾ ਟਾਈਮ ਨਹੀਂ ਲੈਣਾ ਲੈਣਾ।
ਹਾਂ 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 ਹਾਂ, ਆਹ ਤਾਂ ਜਮਾਂ ਤਿਆਰ ਹੀ ਆ, ਇਹ ਤਾਂ ਹੋ ਸਕਦਾ ਦਸਾਂ ਦਿਨਾਂ ਨੂੰ ਬਣ ਜੇ, ਵੀਹਾਂ ਦਿਨਾਂ ਨੂੰ ਬਣ ਜੇ, ਕਿਉਂਕਿ ਵੇਲ ਵੂਲ ਬਾਹਲੀ ਕੱਟੀ ਦੀ ਇਹਦੀ ਤਾਂ ਦੂਜੀਆਂ ਨਾਲੋਂ ਗਿੱਠ ਵੱਡੀ ਹੋਊਗੀ, ਹਾਈਟ 'ਚ ਵੀ ਲੈਂਥ 'ਚ ਵੀ।
ਸਾਰੀਆਂ ਕੱਟੀਆਂ ਬਾਈ ਦਿਖਾ ਦਿਓ ਕੈਮਰਾ ਮਾਰ ਕੇ, ਇੱਕ ਤੋਂ ਇੱਕ ਹੀ ਆ ਸਿੰਗੀਆਂ ਸੁੰਗੀਆਂ।
ਹਾਂ ਹਾਂ ਹਾਂ, ਨਹੀਂ ਮਾੜਾ ਜਾਨਵਰ ਹੀ ਨਹੀਂ ਲੈਂਦਾ ਇਹ ਮੁੰਡਾ ਗੱਡੀਆਂ ਦਾ, ਮਾੜਾ ਜਾਨਵਰ ਹੀ ਨਹੀਂ ਲੈਂਦਾ।
ਆਪਾਂ ਬਈ ਫੋਟੋਆਂ ਲੈ ਲਈਦੀਆਂ ਤੇ ਲਈ ਦੇ ਆ ਸਿਲੈਕਟਡ ਜੇ ਪੀਸ ਵੀ ਆਏ ਆ ਵੀ ਪਹਿਲੇ ਪਹਿਲੇ ਫੋਨ ਤੇ ਵਿਕਣ ਵਾਲਾ ਮਾਲ।
ਹਾਂ ਹਾਂ, ਹੂੰ
ਬਾਬੇ ਦੀ ਕਿਰਪਾ ਨਾਲ ਦੂਜੇ ਤੀਜੇ ਦਿਨ ਬਈ ਚਾਰ ਪੰਜ ਚਾਰ ਪੰਜ, ਅੱਜ ਤਾਂ ਚਲੋ ਮਿਲੀਆਂ ਘੱਟ ਆ, ਨਹੀਂ ਪੰਜ ਛੇ ਕੱਟੀਆਂ ਆਪਣੇ ਹੁੰਦੀਆਂ ਹੀ ਆ।
ਹੂੰ। ਦੋਸਤੋ ਪੰਜ ਛੇ ਕੱਟੀਆਂ ਬਾਈ ਕਹਿੰਦਾ ਹੁੰਦੀਆਂ ਹੀ ਆ ਆਪਣੇ, ਦੂਜੇ ਤੀਜੇ ਦਿਨ ਚਾਰ ਕੱਟੀਆਂ ਵੇਚਦੇ ਹੀ ਵੇਚਦੇ ਆ ਬਾਈ ਕਹਿੰਦਾ ਆਪਾਂ। ਚਲੋ ਵਧੀਆ ਗੱਲ ਆ, ਮਿਹਨਤ ਆ, ਇਹ ਵੀ ਇਹਦੀ ਵੀ ਕੈਨੇਡਾ ਹੀ ਆ, ਇੱਥੇ ਕੰਮ ਕਰਨਾ, ਬਾਹਰ ਕਿਸੇ ਮੁਲਕ 'ਚ ਜਾ ਕੇ ਕਿਸੇ ਦੇ ਥੱਲੇ ਜਾ ਕੇ ਦਿਹਾੜੀ ਵੀ ਤਾਂ ਕਰਨੀ ਆ, ਟਿਫਨ ਚੱਕ ਲੈਣਾ ਤੜਕੇ ਪੰਜ ਵਜੇ ਆਥਣੇ ਆਉਣਾ ਤੇ ਸੌਣਾ ਹੀ ਆ ਰਾਤ ਨੂੰ, ਤੜਕੇ ਨੂੰ ਫੇਰ ਭੱਜ ਪੈਣਾ ਟਾਈਮ ਨਹੀਂ, ਲਾਰ ਬਣਾ ਉੱਠਦੇ ਉੱਥੇ ਤਾਂ,
ਆਪਾਂ ਤਾਂ ਬਈ ਹਰੇਕ ਨੂੰ ਕਹਿੰਦੇ ਆ ਵੀ ਆਪਦਾ ਇੱਥੇ ਜਿਹੜਾ ਚਾਲੀ ਪੰਜਾਹ ਲੱਖ ਲਾ ਕੇ ਜਾਂਦੇ ਆ, ਇੱਥੇ ਇੱਥੇ ਬਾਈ ਫਾਰਮ ਹੀ ਬਣ ਜਾਣਾਗਾ, ਇੱਥੇ ਰਹੋ ਨਾਲੇ ਸਰਦਾਰ ਆਪਦੇ ਘਰੇ ਆ ਉੱਥੇ।
ਤੇ ਉਹਨੇ ਦਾ ਟੌਪ ਦਾ ਕੰਮ ਹੋ ਜਾਣਾ। ਨਾਲੇ ਸਰਦਾਰ ਚਾਲੀ ਪੰਜਾਹ ਲੱਖ ਲਾਇਆ ਹੋਵੇ ਤਾਂ ਚਾਰ ਬੰਦੇ ਥੱਲੇ ਕੰਮ ਕਰਨ।
ਹਾਂ, ਉੱਥੋਂ ਤਾਂ ਬਾਈ ਹੁਣ ਲੋਕ ਨਾ, ਹੁਣ ਤੂੰ ਕਹੇਂਗਾ, ਕਹਿੰਦਾ ਗਾ ਮੇਰੇ ਕੋਲੋਂ ਜਿੰਨੇ ਜਾਂਦੀਆਂ ਆਪਣਾ ਬਾਬੇ ਦੀ ਕਿਰਪਾ ਨਾਲ ਚੰਗੇ ਘਰਾਂ 'ਚ ਜਾਂਦੀਆਂ, ਤੇ ਘੱਟੋ ਘੱਟ ਮੈਨੂੰ ਵੀਹ ਬੰਦਿਆਂ ਨੇ ਕਹਿਤਾ ਬਾਈ ਅਸੀਂ ਬਾਹਰੋਂ ਆਏ ਆ ਮੁੜ ਕੇ।
ਅੱਛਾ,
ਹਾਂ, ਬਾਹਰੋਂ ਮੁੜ ਕੇ ਆਏ ਆ, ਕਹਿੰਦੇ ਅਸੀਂ ਵੀ ਆਹ ਕੰਮ ਹੁਣ ਦੂਰੀ ਵਾਰੀ ਫੇਰ ਸਟਾਰਟ ਕਰਨਾ ਗਾ।
ਉਹ ਹੁਣ ਹੌਲੀ ਹੁਣ ਜਦੋਂ ਉਹਦੇ ਕੋਲੋਂ ਧੱਕੇ ਖਾ ਕੇ ਅਕਲ ਆਉਂਦੀ, ਹੁਣ ਪੈਸੇ ਪੂ ਉੱਥੇ ਵਧੀਆ ਬਣਾ ਲਏ।
ਹਾਂ, ਆਹ ਧੱਕੇ ਖਾ ਕੇ।
ਹੁਣ ਉਹ ਕਹਿੰਦੇ ਕੰਮ ਹੀ ਆ ਉੱਥੇ ਤਾਂ ਇਕੱਲਾ ਕੰਮ, ਜਿੰਨਾ ਮਰਜ਼ੀ ਕਰੀ ਚੱਲੋ।
ਹਾਂ, ਹੁਣ ਬਾਕੀ ਪਹਿਲਾਂ ਵਾਲੀਆਂ ਗੱਲਾਂ ਰਹਿ ਹੀ ਨਹੀਂ ਗਈਆਂ ਬਾਈ।
ਹਾਂ, ਨਹੀਂ ਹੁਣ ਤਾਂ ਬਹੁਤ ਲੋਕਾਂ ਨੇ ਮੋੜਾ ਪਾਤਾ ਉੱਥੋਂ।
ਬਾਕੀ ਜ਼ਿਮੀਂਦਾਰ ਬੰਦੇ ਦਾ ਤਾਂ ਪਸ਼ੂਆਂ ਦਾ ਤੇ ਬਾਈ ਖੇਤੀ ਦਾ ਕਿੱਤਾ ਜਿਹੜਾ ਮੇਨ ਹੈਗਾ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ
ਚੰਗੇ ਭਲੇ ਸਰਦੇ ਜ਼ਿਮੀਂਦਾਰ ਪੈਲੀਆਂ ਵੇਚ ਵੇਚ ਜਾਈ ਜਾਂਦੇ।
ਹਾਂ ਹਾਂ
ਚਲੋ ਹੁਣ ਤਾਂ ਮਹਾਰਾਜ ਵੱਲੋਂ ਥੋੜ੍ਹਾ ਜਿਹਾ ਫਰਕ ਪਿਆ, ਹਰੇਕ ਕਹਿਣ ਲੱਗਾ ਕਿ ਕੰਮ ਹੀ ਕਰਨਾ, ਆਪਣੇ ਕਰ ਲਓ, ਆਪਣੇ ਕੰਮ ਕਿਹੜਾ ਥੋੜ੍ਹਾ। ਜੇ ਕੋਈ ਜ਼ਿਮੀਂਦਾਰ ਭਰਾ ਦਸ ਪੰਦਰਾਂ ਪਸ਼ੂ ਰੱਖ ਲਓ, ਨਾਲ ਪੈਲੀ ਪੱਠਾ ਤੁਹਾਡਾ ਥੋੜ੍ਹਾ ਬਾਹਲਾ ਜਿੰਨਾ ਵੀ ਹੈਗਾ, ਜੇ ਪੈਲੀ ਥੋੜ੍ਹੀ ਆ ਪਸ਼ੂ ਚਾਰ ਵੱਧ ਰੱਖ ਲਓ, ਤੇ ਇੱਥੇ ਵੀ ਆਈ ਚਲਾਈ ਵਧੀਆ ਚੱਲਦੀ ਆ।
ਹਾਂ ਹਾਂਜੀ ਹਾਂ। ਤੇ ਬਾਈ ਜੇਬ ਦੇ ਸੋਨੇ ਤੇ ਪੈਸੇ ਲਾਤੇ ਤੇ ਜੇਬ ਦੀਆਂ ਝੋਟੀਆਂ ਤੇ ਪੈਸੇ ਲਾਤੇ।
ਹਾਂ, ਉਹ ਜਾਂ ਝੋਟੀਆਂ ਤੇ ਲਾ ਤਾ, ਇਹ ਵੀ ਸੋਨਾ ਕਾਲਾ ਸੋਨਾ।
ਹਾਂ, ਇਹ ਕਾਲਾ ਸੋਨਾ ਕਾਲਾ ਸੋਨਾ, ਇਹਨਾਂ ਤੇ ਪੈਸੇ ਲਾਏ ਵਿਅਰਥ ਨਹੀਂ ਜਾਂਦੇ।
ਹਾਂ, ਵਿਅਰਥ ਨਹੀਂ ਜਾਂਦੇ, ਇਹ ਗੱਲ ਸਹੀ ਆ। ਆ ਹੁਣ ਸੋਨੇ ਵਰਗੀਆਂ ਝੋਟੀਆਂ, ਤਿੰਨੇ ਝੋਟੀਆਂ ਕੋਈ ਪਾਲ ਲੈਂਦਾ ਨਾ, ਇੱਕ ਝੋਟੀ ਦਾ ਖਰਚਾ ਕੱਢ ਲੇ ਕਿ ਇੱਕ ਖਰਚਾ ਖਾ ਗਈ ਤੇ ਦੋ ਝੋਟੀਆਂ ਬਚ ਜਾਣਗੀਆਂ। ਯਾਨੀ ਕਿ ਜਿੱਦਣ ਇਹ ਤਿੰਨੇ ਝੋਟੀਆਂ ਤਿਆਰ ਹੋ ਜਾਂਦੀਆਂ, ਸਾਰਾ ਅਗਲਾ ਕੈਲਕੂਲੇਟਰ ਕਰ ਲੇ, ਇੱਕ ਝੋਟੀ ਜਿੰਨੇ ਦੀ ਵਿਕੀ ਹੋਈ ਉਹ ਸਾਰਾ ਖਰਚਾ ਵੇਖ ਲੇ ਕਿ ਇੰਨਾ ਮੇਰਾ ਖਰਚਾ ਹੋ ਗਿਆ, ਤੇ ਦੋ ਝੋਟੀਆਂ ਦੀ ਕੀਮਤ ਆਮਦਨ ਬਚਦੀ ਹੈ ਜੇ ਕਿਸੇ ਨੇ ਮਿਹਨਤ ਕਰਨੀ ਹੈ। ਬਾਕੀ ਸਾਰੇ ਭੈਣ ਭਰਾ ਸਿਆਣੇ, ਬਾਹਲੀਆਂ ਆਪਾਂ ਗੱਲਾਂ ਨਹੀਂ ਕਰਦੇ, ਅਗਲੇ ਕਹਿਣਗੇ ਤੁਸੀਂ ਬਾਹਲੇ ਸਿਆਣੇ ਆ। ਆਪਦੇ ਘਰੇ ਹਰੇਕ ਹੀ ਸਿਆਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।